ਬਰਸਾਤ ਦਾ ਦਿਨ ਜਿੱਥੇ ਠੰਡਕ ਅਤੇ ਰਿਮਝਿਮ ਖੁਸ਼ੀ ਲੈ ਕੇ ਆਉਂਦਾ ਹੈ, ਉੱਥੇ ਹੀ ਸਾਡੀ ਸਿਹਤ ਲਈ ਵੱਡੀ ਚੁਣੌਤੀ ਵੀ ਬਣ ਕੇ ਆਉਂਦਾ ਹੈ। ਜ਼ਿਲ੍ਹਾ ਮਲੇਰੀਆ ਅਧਿਕਾਰੀ ਡਾਕਟਰ ਗੁਰਪ੍ਰੀਤ ਕੌਰ ਨੇ ਦੱਸਿਆ ਹੈ ਕਿ ਬਰਸਾਤ ਦੇ ਮੌਸਮ ਦੇ ਵਿੱਚ ਮਲੇਰੀਆ, ਡੇਂਗੂ, ਚਿਕਨਗੁਨੀਆ, ਟਾਈਫਾਇਡ, ਹੈਜ਼ਾ ਅਤੇ ਸਕਿਨ ਇਨਫੈਕਸ਼ਨ ਵਰਗੀਆਂ ਬਿਮਾਰੀਆਂ ਵੀ ਆਮ ਹੀ ਹੋ ਜਾਂਦੀਆਂ ਨੇ। ਇਹਨਾਂ ਤੋਂ ਬਚਾਅ ਦੇ ਲਈ ਸਾਵਧਾਨ ਰਹਿਣਾ ਕਾਫੀ ਜ਼ਰੂਰੀ ਹੈ। ਇਸ ਦੇ ਲਈ ਘਰ ਦੇ ਆਲੇ ਦੁਆਲੇ ਪਾਣੀ ਨੂੰ ਇਕੱਠਾ ਨਾ ਹੋਣ ਦਿਓ। ਕੂਲਰ, ਟੰਕੀਆਂ ਤੇ ਗਮਲਿਆਂ ਵਿੱਚ ਪਾਣੀ ਰੋਜ਼ਾਨਾ ਬਦਲੋ। ਮੱਛਰਦਾਨੀਆਂ ਦੀ ਵਰਤੋਂ ਕਰੋ ਅਤੇ ਪੂਰੇ ਸਰੀਰ ਨੂੰ ਕੱਪੜੇ ਨਾਲ ਢੱਕ ਕੇ ਰੱਖੋ। ਖਾਣ ਪੀਣ ਸਾਫ਼ ਸੁਥਰਾ ਹੋਵੇ ਅਤੇ ਉਬਲਿਆ ਹੋਇਆ ਹੋਵੇ। ਸਿਹਤ ਵਿਭਾਗ ਵੱਲੋਂ ਵੀ ਵੱਖ-ਵੱਖ ਪਿੰਡਾਂ ਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਫੌਗਿੰਗ, ਲਾਰਵਾਸਾਈਡ ਛਿੜਕਾਅ ਤੇ ਲੋਕ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਮੇਂ ਉੱਤੇ ਵਰਤੀ ਗਈ ਸਾਵਧਾਨੀ ਤੁਹਾਨੂੰ ਕਿਸੇ ਵੱਡੀ ਬਿਮਾਰੀ ਤੋਂ ਬਚਾ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਕੌਰ ਹੈ। ਮੈਂ MBBS MD community medicine, ਮੈਂ ਇੱਥੇ ਐਜ਼ ਅ ਡਿਸਟ੍ਰਿਕਟ ਐਪੀਡੈਮੀਓਲੋਜਿਸਟ ਦਾ ਕੰਮ ਦੇਖ ਰਹੀ ਹਾਂ।
ਆਮ ਤੌਰ ਤੇ ਬਰਸਾਤੀ ਦਿਨਾਂ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁੰਦੀਆਂ?
ਬਰਸਾਤੀ 'ਚ ਸਾਡੇ ਖਾਣ ਪੀਣ ਨੂੰ ਲੈ ਕੇ, ਪਾਣੀ ਨੂੰ ਲੈ ਕੇ ਤੇ ਡੇਂਗੂ, ਚਿਕਨਗੁਨੀਆ ਤੇ ਮਲੇਰੀਆ, ਇਹ ਤਿੰਨ ਮੱਛਰ ਜੋ ਮੱਛਰ ਕਰਕੇ ਹੁੰਦੀਆਂ ਨੇ, ਇਹ ਸਾਰੀ ਬਿਮਾਰੀਆਂ ਸਾਨੂੰ ਬਰਸਾਤੀ ਮੌਸਮ 'ਚ ਜ਼ਿਆਦਾ ਮਿਲਦੀਆਂ ਹਨ।
ਕੀ ਪ੍ਰੀਕਾਸ਼ਨਸ ਹੈ ਇਹਨਾਂ ਦੇ, ਕੀ ਕੀ ਕਰਨਾ ਚਾਹੀਦਾ ਇਹਨਾਂ ਨੂੰ ਬਚਣ?
ਪ੍ਰੀਕੌਸ਼ਨ ਹੈ ਕਿ ਘਰ ਦਾ ਹੀ ਖਾਣਾ ਖਾਧਾ ਜਾਵੇ, ਠੀਕ ਹੈ। ਘਰ ਦਾ ਹੀ ਅਗਰ ਸਾਡੇ ਕੋਲ ਪਤਾ ਹੈ ਕਿ ਸਾਡਾ ਪਾਣੀ ਸਾਫ਼ ਨਹੀਂ ਆ ਰਿਹਾ, ਕਿਤੇ ਨਾ ਕਿਤੇ ਪਿੱਛੇ ਕੰਟੈਮੀਨੇਸ਼ਨ ਹੈਗੀ ਹੈ, ਤਾਂ ਉਹਨੂੰ ਬੋਇਲ ਕਰਕੇ ਜਾਂ ਫਿਰ ਕਲੋਰੀਨ ਟੈਬਲੇਟ ਪਾ ਕੇ ਹੀ ਉਹਨੂੰ ਵਰਤਿਆ ਜਾਵੇ ਤੇ ਸਬਜ਼ੀਆਂ ਨੂੰ ਧੋ ਕੇ ਨਮਕ ਦੇ ਪਾਣੀ 'ਚ ਜਾਂ ਫਿਰ ਵਿਨੇਗਰ 'ਚ ਉਹਨੂੰ 15 ਮਿੰਟ ਧੋਣ ਤੋਂ ਬਾਅਦ ਹੀ ਉਹਨੂੰ ਵਰਤਿਆ ਜਾਵੇ। ਤੇ ਇਸ ਤੋਂ ਇਲਾਵਾ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਵਿੱਚ ਸਾਨੂੰ ਕਿਤੇ ਵੀ, ਕਿਉਂਕਿ ਇਹ ਮੱਛਰ ਹੈ ਜੋ ਖੜ੍ਹੇ ਪਾਣੀ 'ਚ, ਸਾਫ਼ ਖੜ੍ਹੇ ਪਾਣੀ 'ਚ ਪੈਦਾ ਹੁੰਦਾ ਹੈ, ਉਹ ਆਪਾਂ ਫਰਿੱਜ, ਕੂਲਰ, ਫਲਾਵਰ ਪੋਟ, ਜਿੰਨੇ ਵੀ ਢੱਕਣ ਹੈ, ਟਰੇ ਹੈ, ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਹੋਰ ਕੀ ਕੀ ਕੀਤਾ ਜਾ ਰਿਹਾ ਡਿਪਾਰਟਮੈਂਟ ਵੱਲੋਂ ਇਹਦੇ ਲਈ?
ਡਿਪਾਰਟਮੈਂਟ ਵੱਲੋਂ ਸਾਡੇ ਕੋਲ 101 ਟੀਮਾਂ ਬਣੀਆਂ ਹੋਈਆਂ ਹੈ, ਜੋ ਪਿੰਡਾਂ ਦੇ ਲੈਵਲ ਤੋਂ ਲੈ ਕੇ ਸ਼ਹਿਰੀ ਲੈਵਲ ਤੱਕ ਹਰ ਇੱਕ ਜਗ੍ਹਾ ਪ੍ਰੈਜ਼ੈਂਟ ਹੈ ਤੇ ਉਹ ਡੇਲੀ ਸਰਵੇ ਕਰ ਰਹੇ ਨੇ ਤੇ ਡੇਲੀ ਸਰਵੇ ਵਿੱਚ ਉਹ ਘਰ ਘਰ ਜਾ ਕੇ ਚੈੱਕ ਕਰਦੀਆਂ ਨੇ, ਠੀਕ ਹੈ। ਇਹਦੇ ਵਿੱਚ ਸਾਡੇ MPHW, multipurpose health worker ਨੇ, ਮਲਟੀਪਰਪਸ ਹੈਲਥ ਸੁਪਰਵਾਈਜ਼ਰ ਜੋ ਉਹਨਾਂ ਨੂੰ ਸੁਪਰਵਾਈਜ਼ ਕਰਦੇ ਨੇ ਤੇ ਸ਼ੁੱਕਰਵਾਰ ਵਾਲੇ ਦਿਨ ਨਰਸਿੰਗ ਸਟੂਡੈਂਟ ਤੇ ਆਸ਼ਾ ਵਰਕਰ ਇਨਵੋਲਵ ਹੁੰਦੇ ਨੇ ਸਾਡੇ ਨਾਲ। ਇਸ ਤੋਂ ਇਲਾਵਾ
ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਕੋਈ ਸੈਮੀਨਾਰ ਵਗੈਰਾ ਲਗਾਏ ਜਾ ਰਹੇ ਹੈ?
ਹਾਂਜੀ, ਸੈਮੀਨਾਰ ਹੁੰਦੀਆਂ ਰਹਿੰਦੀਆਂ ਹੈ। ਕਈ ਵਾਰ ਐਮਓਸ ਨੂੰ ਆਪਾਂ ਕਰ ਦਿੰਦੇ ਹਾਂ, ਥਰੂ ਵੀਸੀ ਕਰਾ ਦਿੰਦੇ ਹਾਂ। ਆਸ਼ਾ ਵਰਕਰ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਐਮਪੀਐਚਡਬਲਿਊ ਨੂੰ ਟ੍ਰੇਨਿੰਗ ਦੇ ਦੇ ਚੁੱਕੇ ਹਾਂ ਆਪਾਂ ਇਹ ਮਾਰਚ ਵਿੱਚ ਤੇ ਇਸ ਤੋਂ ਇਲਾਵਾ ਡੇਂਗੂ ਮੰਥ ਮਨਾ ਰਹੇ ਹਾਂ। ਪਿਛਲੇ ਮਹੀਨੇ ਆਪਾਂ ਮਲੇਰੀਆ ਮੰਥ ਮਨਾਇਆ ਸੀਗਾ।
ਮੱਛਰਾਂ ਤੋਂ ਇਲਾਵਾ ਹੋਰ ਵੀ ਕੋਈ ਕਾਰਨ ਬਣ ਸਕਦੇ ਇਹਨਾਂ ਦਿਨਾਂ ਵਿੱਚ ਬਿਮਾਰੀਆਂ ਦਾ, ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਕਾਰਨ ਬਣ ਸਕਦੇ?
ਇਸ ਤੋਂ ਇਲਾਵਾ ਸਾਡੀ ਵਾਟਰਬੋਰਨ ਬਿਮਾਰੀਆਂ ਤੁਹਾਨੂੰ ਦੱਸ ਚੁੱਕੇ ਹਾਂ ਪਹਿਲੇ ਹੀ ਕਿ ਇਹਨਾਂ ਨਾਲ ਡਾਇਰੀਆ ਦੇ ਕੇਸਿਸ ਵੱਧ ਜਾਂਦੇ ਨੇ ਸਾਡੇ, ਇਸ ਕਰਕੇ ਬਾਹਰ ਦਾ ਖਾਣਾ ਪੀਣਾ ਨਹੀਂ ਖਾਣਾ ਚਾਹੀਦਾ। ਹੋਰ ਬੈਕਟੀਰੀਅਲ ਕੰਟੈਮੀਨੇਸ਼ਨ ਬਹੁਤ ਹੁੰਦੀ ਹੈ ਸਬਜ਼ੀਆਂ ਤੇ, ਕਿ ਹਿਊਮਿਡਿਟੀ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਆਪਾਂ ਨੂੰ ਸਭ ਬਾਹਰ ਦਾ ਅਵੋਇਡ ਕਰਨਾ ਚਾਹੀਦਾ ਹੈ ਤੇ ਘਰ ਦੀ ਬਣੀ ਹੋਈ ਚੀਜ਼ ਹੀ ਖਾਣੀ ਚਾਹੀਦੀ ਹੈ।
ਜਿਸ ਵੇਲੇ ਬਰਸਾਤਾਂ ਸ਼ੁਰੂ ਹੁੰਦੀਆਂ, ਲਗਾਤਾਰ ਕੇਸ ਆਉਣੇ ਸ਼ੁਰੂ ਹੋ ਜਾਂਦੇ ਔਰ ਇੱਕਦਮ ਕੇਸ ਆਉਣੇ ਸ਼ੁਰੂ ਹੋ ਜਾਂਦੇ ਡੇਂਗੂ ਔਰ ਮਲੇਰੀਆ ਦੇ, ਉਹਨਾਂ ਦੀ ਕੀ ਅਰੇਂਜਮੈਂਟਸ ਹੈ ਆਪਣੀ?
ਉਹਨਾਂ ਦੀ ਅਰੇਂਜਮੈਂਟ ਇਹੀ ਹੈ ਕਿ 71 ਸਾਡੇ ਇਹੀ ਰੱਖੇ ਗਏ ਨੇ, ਆਪਣੇ ਬਰੀਡਿੰਗ ਚੈੱਕਰ ਰੱਖੇ ਗਏ ਨੇ ਜੋ ਘਰ ਘਰ ਜਾ ਕੇ ਸਰਵੇ ਕਰਦੇ ਨੇ। ਇਸ ਤੋਂ ਇਲਾਵਾ ਨੰਬਰ ਆਫ ਬੈੱਡਸ ਆਪਾਂ ਡੈਡੀਕੇਟ ਕੀਤੇ ਹੋਏ ਨੇ ਡੇਂਗੂ, ਮਲੇਰੀਆ, ਚਿਕਨਗੁਨੀਆ, ਡਾਇਰੀਆ ਦੇ ਲਈ ਤੇ ਸਾਡੇ ਇਹ ਹਰ ਜਗ੍ਹਾ ਪ੍ਰੈਜ਼ੈਂਟ ਹੈ। ਜਿੰਨੀਆਂ ਸਾਡੀ ਸਰਕਾਰੀ ਫੈਸਿਲਿਟੀਜ਼ ਨੇ, DH ਹੋ ਗਿਆ, ਸਬ ਡਿਵੀਜ਼ਨਲ ਹਸਪੀਟਲ ਬਟਾਲਾ ਹੋ ਗਿਆ, ਸੀਐਚਸੀਆਂ ਹੋ ਗਈਆਂ ਸਾਡੀ 14, ਹਰ ਇੱਕ ਤੇ ਬੈੱਡ ਡੈਡੀਕੇਟ ਕੀਤੇ ਗਏ ਨੇ ਤੇ ਇਹਨਾਂ ਦੇ ਸੰਬੰਧੀ ਜਿਸ ਤਰ੍ਹਾਂ ਨੈੱਟ ਲਗਾ ਕੇ ਤਾਂ ਕਿ ਮੱਛਰ ਇੱਕ ਮਰੀਜ਼ ਤੋਂ ਦੂਸਰੇ ਮਰੀਜ਼ ਤੱਕ ਨਾ ਫੈਲੇ ਤੇ ਉਹਦਾ ਵੀ ਪੂਰਾ ਅਰੇਂਜਮੈਂਟ ਕੀਤਾ ਹੋਇਆ ਹੈ।
ਗੁਰਦਾਸਪੁਰ ਵਿੱਚ ਕੁਝ ਵੱਖਰੇ ਬੈੱਡ ਬਣਾਏ ਗਏ ਹੈ, ਵਾਰਡ ਬਣਾਈ ਗਈ ਹੈ ਮਲੇਰੀਆ ਡੇਂਗੂ?
ਹਾਂਜੀ, ਡੇਂਗੂ ਦੀ ਵਾਰਡ ਬਣਾਈ ਗਈ ਹੈ। ਇਹ ਸਿਵਲ ਹਸਪੀਟਲ 'ਚ ਅਲੱਗ ਹੈ, ਸਬ ਡਿਵੀਜ਼ਨਲ ਹਸਪੀਟਲ 'ਚ ਅਲੱਗ ਬਣੀ ਹੋਈ ਹੈ।
ਲੋਕਾਂ ਨੂੰ ਕੀ ਕੀ ਅਵੇਅਰ ਕਰਨਾ ਚਾਹੋਗੇ, ਖਾਸ ਕਰ ਖਾਣ ਪੀਣ ਵਾਲੀ ਚੀਜ਼ਾਂ ਕੀ ਅਵੇਅਰ ਕਰਨੀਆਂ ਚਾਹੀਦੀਆਂ?
ਖਾਣ ਪੀਣ ਵਾਲੀ ਹੈ ਕਿ ਸਭ ਤੋਂ ਪਹਿਲੇ ਕਿ ਬਾਹਰ ਦਾ ਨਾ ਖਾਓ। ਅਸੀਂ ਜੋ ਵੀ ਚੀਜ਼ ਖਾਂਦੇ ਹਾਂ ਜਾਂ ਦੇਖਦੇ ਹਾਂ, ਠੀਕ ਹੈ, ਆਪਣੇ ਜਦੋਂ ਆਪਾਂ ਘਰ ਬਣਾਉਂਦੇ ਹਾਂ, ਉਹਨੂੰ ਚੰਗੀ ਤਰ੍ਹਾਂ ਧੋਂਦੇ ਹਾਂ, ਸਭ ਕੁਛ ਕਰਕੇ then ਉਸ ਤੋਂ ਬਾਅਦ ਆਪਾਂ ਉਹਨੂੰ ਕੁੱਕ ਕਰਦੇ ਹਾਂ, ਠੀਕ ਹੈ। ਕੋਈ ਵੀ ਚੀਜ਼ ਆ, ਉਹਨੂੰ ਪੱਕੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਅੰਡਾ ਉਬਾਲ ਕੇ ਖਾਂਦੇ ਹਾਂ, ਠੀਕ ਹੈ, ਜਿਸ ਤਰ੍ਹਾਂ ਬਾਹਰ ਵਾਲੇ ਧਿਆਨ ਨਹੀਂ ਦੇਣਗੇ, ਛਿਲਕਾ ਵੀ ਕਿਤੇ ਨਾ ਕਿਤੇ ਲੱਗਿਆ ਹੋਏਗਾ ਤੇ ਇਸ ਟਾਈਮ 'ਤੇ ਉਹ ਜ਼ਿਆਦਾ ਖਤਰਨਾਕ ਹੈ, ਕਿਉਂਕਿ ਜੋ ਐਗ ਹੈ, ਐਗ ਦੇ ਸ਼ੈਲ 'ਤੇ ਵੀ ਬੈਕਟੀਰੀਆ ਹੁੰਦੇ ਨੇ ਜੋ ਅੱਗੇ ਸਾਡਾ ਪੇਟ ਖਰਾਬ ਕਰਦੇ ਨੇ, ਅਮੀਬਾ ਹੁੰਦੇ ਨੇ, ਅਮੀਬੀਆਸਿਸ ਹੋ ਜਾਂਦੀ ਹੈ, ਇਨਫੈਕਸ਼ਨ ਹੋ ਜਾਂਦੀ ਹੈ ਤੇ ਇਹ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਸਾਨੂੰ ਧਿਆਨ ਰੱਖਣਾ ਪੈਂਦਾ ਕਿ ਆਪਾਂ ਘਰ 'ਚ ਹੀ ਚੰਗੀ ਤਰ੍ਹਾਂ ਉਹਨੂੰ ਉਬਾਲ ਕੇ ਉਹ ਚੀਜ਼ਾਂ ਨੂੰ ਵਰਤੋਂ ਕੀਤੀ ਜਾਵੇ ਉਹਦੀ।